ਜਿੰਨੀ ਵਾਰ ਵੀ ਸਮਝਾਉਣ ਦਾ ਯਤਨ ਕਰਦੇ, ਪਰ ਇਨਸਾਨ ਫਿਰ ਨਹੀਂ ਸਮਝਦਾ, ਇਹ ਬੰਦਾ ਹੈ ਹੀ ਐਸਾ। ਮਹਾਰਾਜ ਕਹਿੰਦੇ ਇਹਦਾ ਜਿਹੜਾ ਦਿਮਾਗ ਆ, ਇਹਦਾ ਜਿਹੜਾ ਮਨ ਆ, ਇਹ ਆਪਣੇ ਮਨ ਦੀ ਮਰਜ਼ੀ ਹੀ ਕਰੀ ਜਾਂਦਾ, ਸਮਝਦਾ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਪਾਵਨ ਬਚਨ ਰਾਗ ਮਲਾਰ ਦੇ ਅੰਦਰ ਆਉਂਦਾ ਆ, ਬਾਰਾਂ ਸੌ ਤਿਹੱਤਰ ਅੰਗ ਦੇ ਉੱਪਰ ਸੁਭਾਏਮਾਨ, ਜਿਹਦੇ ਵਿੱਚ ਸੱਚੇ ਪਾਤਸ਼ਾਹ ਨੇ ਜਦੋਂ ਸਾਨੂੰ ਸਮਝਾਉਣ ਦਾ ਯਤਨ ਕੀਤਾ, ਜਿੱਥੇ ਉਸ ਪਰਮੇਸ਼ਰ ਦੀ ਉਸਤਤ ਕੀਤੀ ਮਹਾਰਾਜ ਜੀ ਨੇ। ਇਹ ਬਚਨ ਪ੍ਰਾਰੰਭ ਹੁੰਦਾ, ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ। ਇਹਦੇ ਜਦੋਂ ਆਪਾਂ ਅਖੀਰ ਦੇ ਵਿੱਚ ਜਾ ਕੇ ਬਚਨ ਪੜ੍ਹਦੇ ਹਾਂ ਤੇ ਉਹਦੇ ਵਿੱਚ ਸੱਚੇ ਪਾਤਸ਼ਾਹ ਫਿਰ ਕਹਿੰਦੇ ਆ ਕਿ ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਕਿ ਅੰਧ ਕੂਪ ਆ ਜਿਹੜਾ, ਇਹ ਜਿਹੜਾ ਸੰਸਾਰ ਦੇ ਵਿੱਚ ਜਿਹੜਾ ਮਾਇਆ ਦੇ ਮੋਹ ਦਾ ਜਿਹੜਾ ਖੂਹ ਆ, ਇਹਦੇ ਵਿੱਚੋਂ ਸਤਿਗੁਰੂ ਜੀ ਕਿਰਪਾ ਕਰਕੇ ਤੇ ਮੈਨੂੰ ਬਚਾ ਲਓ ਤੇ ਮੈਨੂੰ ਰੱਖ ਲਓ। ਇੱਕ ਤੇ ਦੁਨੀਆ ਦੇ ਵਿੱਚ ਸਾਨੂੰ ਖੂਹ ਸਾਹਮਣੇ ਨਜ਼ਰੀ ਪੈ ਜਾਂਦੇ ਆ, ਜਿਹੜੇ ਪਹਿਲੇ ਸਮਿਆਂ ਦੇ ਵਿੱਚ ਜਿਨ੍ਹਾਂ ਦੇ ਨਾਲ ਆਪਣੇ ਪੁਰਾਣੇ ਬਜ਼ੁਰਗ ਵੱਡੇ ਖੇਤੀ ਕਰਿਆ ਕਰਦੇ, ਪੈਲੀਆਂ ਸਿੰਜਿਆ ਕਰਦੇ। ਕੁਝ ਖੂਹ ਪਿੰਡਾਂ ਨਗਰਾਂ ਦੇ ਵਿੱਚ ਵੀ ਹੁੰਦੇ, ਜਿਹੜੇ ਕਈ ਹੱਥਾਂ ਦੇ ਨਾਲ ਚੱਲਣ ਵਾਲੇ ਛੋਟੇ ਖੂਹ ਵੀ ਹੁੰਦੇ, ਵੱਡੇ ਖੂਹ ਵੀ ਹੁੰਦੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿਵੇਂ ਛੇ ਹਟਾਂ ਵਾਲਾ ਜਿਹੜਾ ਖੂਹ ਹੈ ਉਹ ਛੇਹਰਟਾ ਸਾਹਿਬ ਦੀ ਧਰਤੀ ਤੇ ਲਗਵਾਇਆ। ਆਪਾਂ ਸਿੱਧਾ ਛੇਹਰਟਾ ਕਹਿ ਦਿੰਦੇ ਹਾਂ, ਵੈਸੇ ਛੇ ਹਰਟਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ ਤੇ ਇਸ ਖੁਸ਼ੀ ਦੇ ਵਿੱਚ ਪਾਣੀ ਦੀ ਕਿੱਲਤ ਵੀ ਦੂਰ ਹੋਵੇ ਤੇ ਸਾਰੇ ਲੋਕ ਪਾਣੀ ਪੀਣ ਵੀ ਤੇ ਖੇਤੀ ਦੇ ਵਾਸਤੇ ਜਿਹੜਾ ਜਲ ਸੀ ਉਹ ਵੀ ਵਰਤਿਆ ਜਾਂਦਾ। ਇੱਕ ਉਹ ਖੂਹ ਸਨ ਬਾਹਰੀ ਤੌਰ ਤੇ, ਇੱਕ ਇਹ ਦੁਨੀਆ ਦੇ ਵਿੱਚ ਜਿਹੜਾ ਮੋਹ ਦਾ ਖੂਹ ਆ, ਮਹਾਰਾਜ ਕਹਿੰਦੇ ਉਹ ਆ, ਇਹ ਐਸਾ ਖੂਹ ਆ ਜਿਹਦੇ ਵਿੱਚ ਇਨਸਾਨ ਡਿੱਗਾ ਤੇ ਇਹਦੇ ਵਿੱਚੋਂ ਨਿਕਲਦਾ ਕੋਈ ਨਹੀਂ, ਅੱਗੇ ਦੀ ਅੱਗੇ ਅੱਗੇ ਦੀ ਅੱਗੇ ਫਸਦਾ ਤੁਰਿਆ ਜਾਂਦਾ। ਜਿਵੇਂ ਮਹਾਰਾਜ ਕਹਿੰਦੇ ਕਿ ਇਹਨੂੰ ਪਤਾ ਵੀ ਹੈ, ਇਹ ਜਾਣਦਾ ਵੀ ਸਾਰਾ ਕੁਝ ਆ, ਇਹਨੂੰ ਸਾਰਾ ਪਤਾ ਵੀ ਹੈ ਕਿ ਇਸ ਪਾਸੇ ਨਹੀਂ ਜਾਣਾ, ਇਹ ਕਾਰਜ ਗਲਤ ਆ, ਗਲਤ ਕੰਮ ਹੈ, ਪਰ ਫਿਰ ਵੀ ਕਰਦਾ। ਗੁਰਬਾਣੀ ਦੇ ਵਿੱਚ ਬਚਨ ਸੱਚੇ ਪਾਤਸ਼ਾਹ ਜਦੋਂ ਬਖਸ਼ਿਸ਼ ਕਰਦੇ ਦੱਸਦੇ ਆ, ਕਹਿੰਦੇ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਮਨ ਹੈ ਜਿਹੜਾ ਸਾਰੀ ਬਾਤ ਜਾਣਦਾ, ਭਾਵ ਗੱਲ ਸਾਰੀ ਇਹ ਜਾਣਦਾ ਹੈ। ਜਾਣਤ ਹੀ ਔਗਣ ਕਰੇ ਕਾਹੇ ਕੀ ਕੁਸਲਾਤ, ਹਾਥ ਦੀਪ ਕੂਵੇਂ ਪਰੇ। ਕਹਿੰਦੇ ਫਿਰ ਸਿਆਣਪ ਕਾਹਦੀ ਆ, ਹੱਥ ਦੇ ਵਿੱਚ ਦੀਪਕ ਆ, ਦੀਵਾ ਹੈ। ਜੇ ਹੁਣ ਦੇ ਸਮੇਂ ਦੇ ਵਿੱਚ ਲਾ ਲਓ ਤੇ ਟਾਰਚ ਲੈ ਲਓ ਜਾਂ ਰੋਸ਼ਨੀ ਹੋਰ ਵੀ ਕਿਸੇ ਤਰੀਕੇ ਦੇ ਨਾਲ ਚਾਨਣ ਹੋਵੇ, ਤੇ ਫਿਰ ਵੀ ਅੱਗੇ ਖੱਡਾ ਹੈ ਤੇ ਟੋਏ ਦੇ ਵਿੱਚ ਡਿੱਗ ਪਏ ਤੇ ਫਿਰ ਬੰਦੇ ਦੀ ਸਿਆਣਪ ਕਾਹਦੀ ਹੋਈ। ਇਹ ਜਿਹੜਾ ਅੰਨ੍ਹਾ ਖੂਹ ਹੈ ਨਾ, ਮਾਇਆ ਦਾ ਅੰਨ੍ਹਾ ਖੂਹ, ਇਹ ਭਰਦਾ ਕੋਈ ਨਹੀਂ ਭਾਗਾਂ ਵਾਲਿਓ। ਕਿਉਂਕਿ ਮਹਾਰਾਜ ਕਹਿੰਦੇ ਸਹਿਸ ਘਟੇ ਲੱਖ ਕੌਠ ਧਾਵੈ।
ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੇ, ਚਾਹੇ ਮਾਇਆ ਦੀ ਕਹਾਣੀ ਹੈ, ਚਾਹੇ ਪ੍ਰੇਮ ਦੀ ਕਹਾਣੀ ਹੈ, ਪਰਿਵਾਰ ਦੀ ਕਹਾਣੀ ਹੈ, ਮੋਹ ਦੀ ਕਹਾਣੀ ਹੈ, ਫਿਰ ਅੱਗੇ ਦੀ ਅੱਗੇ ਗੱਲ ਗੱਲਾਂ ਇਸੇ ਤਰ੍ਹਾਂ ਚੱਲਦੀਆਂ ਰਹਿੰਦੀਆਂ। ਇੱਕ ਰਾਜਾ ਹੋਇਆ ਤੇ ਉਹਨੇ ਆਪਣੇ ਵਜ਼ੀਰ ਨੂੰ ਕਿਤੇ ਪੁੱਛ ਲਿਆ, ਕਹਿੰਦਾ ਇਹ ਜਿਹੜਾ ਅੰਧਕੂਪ ਕਹਿੰਦੇ ਆ, ਜਿਹੜਾ ਅੰਨ੍ਹਾ ਖੂਹ ਆ, ਉਹ ਕੀ ਹੁੰਦਾ? ਉਹ ਵਜ਼ੀਰ ਨੇ ਬੜੀਆਂ ਉਦਾਹਰਨਾਂ ਦਿੱਤੀਆਂ, ਜਿਵੇਂ ਮਹਾਰਾਜ ਸਾਨੂੰ ਵਾਰ-ਵਾਰ ਸਮਝਾਉਣ ਦਾ ਯਤਨ ਤੇ ਕਰਦੇ ਆ, ਪਰ ਅਸੀਂ ਸਮਝਦੇ ਕੋਈ ਨਹੀਂ। ਉਹ ਵਜ਼ੀਰ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਤੇ ਉਹ ਰਾਜੇ ਦੀ ਪਰ ਨਿਸ਼ਾ ਨਾ ਹੋਈ। ਰਾਜਾ ਸਮਝਿਆ ਕੋਈ ਨਾ, ਕਹਿੰਦਾ ਮੇਰੀ ਨਿਸ਼ਾ ਨਹੀਂ ਹੋਈ ਅਜੇ, ਮੈਨੂੰ ਕੁਝ ਐਸਾ ਕਰਕੇ ਦੱਸ ਕਿ ਮੈਨੂੰ ਬਿਲਕੁਲ ਸਹੀ ਤਰੀਕੇ ਨਾਲ ਪਤਾ ਲੱਗ ਜਾਵੇ। ਕਹਿੰਦਾ ਮੈਨੂੰ ਦੱਸ ਤੇ ਨਹੀਂ ਤੇ ਮੈਂ ਤੈਨੂੰ ਰਾਜ ਭਾਗ ਦੇ ਵਿੱਚੋਂ ਕੱਢ ਦੇਣਾ, ਤੈਨੂੰ ਇਸ ਕੰਮ ਦੇ ਪੈਸੇ ਥੋੜ੍ਹੀ ਦਿੰਨਾ ਆ, ਰੱਖਿਆ ਤੇਰੀਆਂ ਸਾਰੀਆਂ ਸੁੱਖ ਸਹੂਲਤਾਂ ਮੈਂ ਖੋਹ ਲਵਾਂਗਾ। ਉਹ ਪਰ ਵਜ਼ੀਰ ਸੀ ਜਿਹੜਾ ਬੜਾ ਵਿਚਾਰਾ ਪਰੇਸ਼ਾਨ ਹੋਇਆ, ਉਹਨੂੰ ਇੱਕ ਮਹੀਨੇ ਦਾ ਸਮਾਂ ਦੇ ਦਿੱਤਾ। ਕਹਿੰਦਾ ਕਿ ਇੱਕ ਮਹੀਨਾ ਤੇਰੇ ਕੋਲ ਹੈ ਤੇ ਤੂੰ ਮੇਰੇ ਇਸ ਸਵਾਲ ਦਾ ਉੱਤਰ ਦੇਣਾ। ਉਹ ਬੜਾ ਦਿਨ ਰਾਤ ਵਿਚਾਰਾ ਪਰੇਸ਼ਾਨ ਹੋਇਆ ਪਰੇਸ਼ਾਨ ਹੋਇਆ। ਇੱਕ ਦਿਨ ਚੱਲਦਾ ਚੱਲਦਾ ਜੰਗਲ ਵਾਲੇ ਪਾਸੇ ਗਿਆ ਤੇ ਉੱਥੇ ਕੋਈ ਆਜੜੀ ਸੀ, ਉਹ ਭੇਡਾਂ ਪਿਆ ਚਾਰੇ। ਭੇਡਾਂ ਚਾਰੇ ਜਦੋਂ ਇਹਨੂੰ ਪਰੇਸ਼ਾਨ ਨੂੰ ਵੇਖਿਆ ਤੇ ਉਹ ਆਜੜੀ ਪੁੱਛਣ ਲੱਗਾ, ਕਹਿੰਦਾ ਤੁਸੀਂ ਰਾਜੇ ਦੇ ਵਜ਼ੀਰ ਹੋ ਨਾ? ਕਹਿੰਦਾ ਹਾਂ। ਤੂੰ ਮੈਨੂੰ ਪਛਾਣ ਲਿਆ? ਕਹਿੰਦਾ ਪਛਾਣ ਲਿਆ। ਕਹਿੰਦਾ ਤੁਸੀਂ ਪਰੇਸ਼ਾਨ ਹੋ, ਗੱਲ ਕੀ ਹੈ? ਕਹਿੰਦਾ ਗੱਲ ਕੀ ਹੋਣੀ ਆ, ਰਾਜੇ ਨੇ ਇਸ ਤਰ੍ਹਾਂ ਸਵਾਲ ਕਿਹਾ, ਮੈਂ ਉਹਨੂੰ ਉੱਤਰ ਦਿੱਤਾ, ਉਹਦੀ ਨਿਸ਼ਾ ਨਹੀਂ ਹੋਈ ਤੇ ਉਹਨੇ ਮੈਨੂੰ ਆਹ ਕਾਰਨ ਦੱਸਿਆ ਕਿ ਇੱਕ ਮਹੀਨੇ ਦਾ ਤੇਰੇ ਕੋਲ ਸਮਾਂ ਨਹੀਂ ਤੇ ਸਾਰਾ ਕੁਝ ਖੋਹ ਲੈਣਾ, ਤੈਨੂੰ ਸਜ਼ਾ ਵੀ ਦਿੱਤੀ ਜਾਵੇਗੀ। ਉਹ ਜਿਹੜਾ ਆਜੜੀ ਸੀ ਉਹਨੇ ਕਿਸੇ ਮਹਾਂਪੁਰਖ ਦਾ, ਕਿਸੇ ਸੰਤ ਜਨ ਦਾ, ਗੁਰੂ ਪਿਆਰੇ ਦਾ, ਪਰਮੇਸ਼ਰ ਦੇ ਪਿਆਰੇ ਦਾ, ਕੋਈ ਵੀ ਕਹਿ ਲਓ, ਨਾਮ ਸਾਰੇ ਪਰਮੇਸ਼ਰ ਦੇ ਨੇ, ਕਿਸੇ ਰੂਪ ਦੇ ਵਿੱਚ ਵੀ ਲੈ ਲਈਏ। ਉਹਨੇ ਸੰਗ ਕੀਤਾ ਸੀ। ਉਹ ਕਹਿੰਦਾ ਇਹ ਤੇ ਸਵਾਲ ਤੇਰਾ ਕੋਈ ਬਹੁਤਾ ਵੱਡਾ ਨਹੀਂ। ਕਹਿੰਦਾ ਕਿਉਂ? ਕਹਿੰਦਾ ਇਹਦਾ ਤੈਨੂੰ ਉੱਤਰ ਤੇ ਮੈਂ ਦੇ ਦਾਂਗਾ, ਪਰ ਇੱਕ ਗੱਲ ਆ, ਤੂੰ ਇਸ ਉੱਤਰ ਨੂੰ ਛੱਡ, ਤੂੰ ਰਾਜੇ ਨੂੰ ਹੀ ਛੱਡ। ਮੇਰੇ ਕੋਲ ਇੱਕ ਪਾਰਸ ਆ ਤੇ ਉਹ ਪਾਰਸ ਨੂੰ ਜਿਸ ਚੀਜ਼ ਦੇ ਨਾਲ ਵੀ ਛੁਹਾ ਦਈਏ, ਲੋਹੇ ਦੀ ਕੋਈ ਹੋਵੇ ਤੇ ਉਸ ਨੂੰ ਉਹ ਸੋਨਾ ਬਣਾ ਦਿੰਦਾ। ਤੂੰ ਉਹ ਪਾਰਸ ਲੈ ਲਾ ਤੇ ਸੋਨਾ ਬਣਾ ਬਹੁਤ ਜ਼ਿਆਦਾ ਤੇ ਆਪ ਰਾਜਾ ਬਣ ਜਾ, ਤੇ ਜਿੰਨੇ ਮਰਜ਼ੀ ਵਜ਼ੀਰ ਰੱਖੀ ਜਾਈਂ, ਸਿਪਾਹੀ ਰੱਖੀ ਜਾਈਂ, ਸਾਰੇ ਤੇਰੇ ਨੌਕਰ ਹੋਣਗੇ। ਉਹ ਬੜਾ ਖੁਸ਼ ਹੋਇਆ, ਕਹਿੰਦਾ ਠੀਕ ਆ ਮੈਨੂੰ ਦੇ ਦੇ, ਪਰ ਕਹਿੰਦਾ ਜੇ ਉਹ ਤੂੰ ਲੈਣਾ ਤੇ ਤੈਨੂੰ ਮੇਰਾ ਚੇਲਾ ਬਣਨਾ ਪਊਗਾ, ਮੈਂ ਤੇਰਾ ਗੁਰੂ ਬਣੂੰਗਾ ਤੇ ਤੂੰ ਮੇਰਾ ਚੇਲਾ ਬਣੇਗਾ ਤੇ ਮੇਰੇ ਪੈਰੀਂ ਹੱਥ ਲਾਉਣਾ ਪੈਣਾ। ਉਹ ਵਜ਼ੀਰ ਕਹਿੰਦਾ ਕਿ ਮੈਂ ਐਡੇ ਉੱਚੇ ਅਹੁਦੇ ਤੇ, ਮੈਂ ਉੱਚੀ ਕੁੱਲ ਦਾ ਇਹ ਸ਼ੂਦਰ ਆ, ਮੈਂ ਇਸ ਤਰ੍ਹਾਂ ਨਹੀਂ ਹੋ ਸਕਦਾ, ਮੈਂ ਚੱਲਿਆ। ਤੁਰ ਪਿਆ। ਕਹਿੰਦਾ ਜਾ ਤੇਰੀ ਮਰਜ਼ੀ, ਜਾ ਕੇ ਰਾਜੇ ਨੂੰ ਜਵਾਬ ਦੇ। ਤੁਰਿਆ ਫੇਰ ਕਹਿੰਦਾ ਹੈ ਪਾਰਸ, ਇੰਨਾ ਲਾਲਚ ਦੇ ਵਿੱਚ ਆਇਆ, ਫਿਰ ਸੋਨਾ ਬਣਾ ਲਾਂਗਾ, ਰਾਜਾ ਬਣ ਜਾਗਾ। ਬੜਾ ਸੋਚਣ ਲੱਗਾ, ਵਾਪਸ ਆ ਗਿਆ। ਕਹਿੰਦਾ ਠੀਕ ਆ।
ਮੈਂ ਤਿਆਰ ਆ ਤੇਰਾ ਚੇਲਾ ਬਣਨ ਦੇ ਵਾਸਤੇ। ਉਹ ਕਹਿੰਦਾ ਹੁਣ ਇਸ ਤਰ੍ਹਾਂ ਗੱਲ ਨਹੀਂ ਬਣਨੀ, ਤੂੰ ਮੇਰਾ ਪਹਿਲਾਂ ਜੋ ਬਚਨ ਕੀਤਾ ਉਸ ਨੂੰ ਮੋੜ ਦਿੱਤਾ, ਹੁਣ ਤੈਨੂੰ ਮੇਰੀ ਭੇਡ ਦਾ ਦੁੱਧ ਪੀਣਾ ਪੈਣਾ। ਉਹ ਕਹਿੰਦਾ ਭੇਡ ਦਾ ਦੁੱਧ? ਸਿਆਣੇ ਕਹਿੰਦੇ ਭੇਡ ਦਾ ਦੁੱਧ ਪੀਏ ਤੇ ਕਹਿੰਦਾ ਮੱਤ ਮਾਰੀ ਜਾਂਦੀ ਹੈ, ਬੰਦੇ ਦੀ ਅਕਲ ਖਤਮ ਹੋ ਜਾਂਦੀ ਹੈ। ਉਹ ਕਹਿੰਦਾ ਮੇਰੇ ਤੋਂ ਇਹ ਕਾਰਜ ਨਹੀਂ ਹੋਣਾ, ਮੈਂ ਚੱਲਿਆ। ਫੇਰ ਵਾਪਸ ਮੁੜ ਗਿਆ। ਗਿਆ ਫੇਰ ਸੋਚਿਆ, ਕਹਿੰਦਾ ਹੈ ਪਾਰਸ, ਰਾਜੇ ਨੂੰ ਕੀ ਜਵਾਬ ਦੇਣਾ। ਫੇਰ ਵਾਪਸ ਆ ਗਿਆ, ਕਹਿੰਦਾ ਚਲੋ ਮੈਂ ਪੀ ਲੈਣਾ, ਠੀਕ ਮੈਨੂੰ ਮਨਜ਼ੂਰ ਆ। ਉਹ ਆਜੜੀ ਕਹਿੰਦਾ ਤੂੰ ਮੇਰਾ ਬਚਨ ਮੋੜਿਆ, ਪਹਿਲਾਂ ਤੇ ਇਕੱਲਾ ਪੀਣਾ ਹੀ ਸੀ, ਹੁਣ ਤੈਨੂੰ ਮੇਰਾ ਜੂਠਾ ਪੀਣਾ ਪੈਣਾ। ਉਹ ਕਹਿੰਦਾ ਜੂਠਾ ਪੀਣਾ ਪੈਣਾ? ਕਹਿੰਦਾ ਇਹ ਨਹੀਂ ਹੋ ਸਕਦਾ, ਮੈਂ ਨਹੀਂ ਪੀਂਦਾ, ਮੈਂ ਚੱਲਿਆ। ਫੇਰ ਚਲੇ ਗਿਆ, ਰਸਤੇ ਵਿੱਚੋਂ ਫੇਰ ਮੁੜ ਆਇਆ ਵਾਪਸ, ਮਨਾ ਪਾਰਸ ਮਿਲਦਾ ਪੀ ਲਾ। ਫੇਰ ਆ ਕੇ ਕਹਿੰਦਾ ਚਲੋ ਮੈਂ ਪੀ ਲੈਣਾ। ਕਹਿੰਦਾ ਪਹਿਲਾਂ ਤੇ ਇਸ ਤਰ੍ਹਾਂ ਤੈਨੂੰ ਸੁਖੈਨ ਹੀ ਪਿਆ ਦੇਣਾ ਸੀ, ਪਰ ਹੁਣ ਉਹ ਸਾਹਮਣੇ ਖੋਪੜੀ ਪਈ ਹੈ, ਉਹ ਖੋਪੜੀ ਦੇ ਵਿੱਚ ਮੈਂ ਜਿਹੜਾ ਭੇਡ ਦਾ ਦੁੱਧ ਜੂਠਾ ਕਰਕੇ ਪਾਉਂਗਾ ਤੇ ਤੂੰ ਪੀਣਾ। ਉਹ ਕਹਿੰਦਾ ਹਾਏ ਓ ਰੱਬਾ, ਕਿਹੜੇ ਪਾਸੇ ਮੈਂ ਫਸ ਗਿਆ, ਖੋਪੜੀ ਦੇ ਵਿੱਚ ਪੀਣਾ ਪੈਣਾ। ਉਹਨੇ ਸਾਰੇ ਦੇ ਸਾਰੇ ਹੀ ਸਮਝੌਤੇ ਕਰ ਲਏ, ਕਹਿੰਦਾ ਮੈਂ ਪੀਣ ਦੇ ਵਾਸਤੇ ਤਿਆਰ ਆ। ਜਦੋਂ ਸਮਝੌਤੇ ਕਰ ਲਏ ਨਾ, ਕਹਿੰਦਾ ਚੱਲ ਠੀਕ ਆ। ਫਿਰ ਉਹ ਆਜੜੀ ਨੂੰ ਕਹਿਣ ਲੱਗਾ ਵਜ਼ੀਰ, ਕਹਿੰਦਾ ਲਿਆ ਹੁਣ ਤੇ ਮੈਨੂੰ ਪਾਰਸ ਦੇ, ਮੈਂ ਦੁੱਧ ਪੀ ਲੈਣਾ, ਤੂੰ ਪਾ ਤੇ ਮੈਂ ਪੀਣਾ ਤੇ ਮੈਨੂੰ ਪਾਰਸ ਦੇ ਦੇ। ਉਹ ਆਜੜੀ ਅੱਗੋਂ ਮੁਸਕਰਾਇਆ ਤੇ ਕਹਿਣ ਲੱਗਾ ਮੇਰੇ ਕੋਲ ਪਾਰਸ ਪੁਰਸ ਕੋਈ ਨਹੀਂ ਹੈਗਾ, ਮੇਰੇ ਕੋਲ ਕੋਈ ਪਾਰਸ ਨਹੀਂ ਆ, ਮੈਂ ਕੇਵਲ ਤੈਨੂੰ ਸਮਝਾਉਣਾ ਸੀ, ਇਹ ਜਿਹੜਾ ਤੇਰਾ ਲੋਭ ਤੇ ਤੇਰਾ ਜਿਹੜਾ ਮੋਹ ਬਣ ਗਿਆ ਉਸ ਪਾਰਸ ਦੇ ਨਾਲ, ਜਿਹੜੀ ਤੇਰੀ ਇਹ ਸੋਚ ਸੀ, ਕਿੱਡੀ ਵੱਡੀ ਸੋਚ, ਕਿੱਡਾ ਤੂੰ ਵਜ਼ੀਰ ਕੀ ਕੋਈ ਤੇ ਤੂੰ ਕਿੰਨਾ ਨਿੱਘਰ ਗਿਆ, ਕਿੰਨਾ ਥੱਲੇ ਚਲਿਆ ਗਿਆ। ਇਹ ਤੇਰੀ ਸੋਚ ਆ ਜਿਹੜੀ ਇਹ ਅੰਨ੍ਹਾ ਖੂਹ ਆ, ਇਹ ਅੰਧ ਕੂਪ ਆ, ਇਹ ਜਾ ਕੇ ਤੂੰ ਰਾਜੇ ਨੂੰ ਸਮਝਾ ਦੀਂ ਤੇ ਉੱਤਰ ਦੇ ਦੀਂ। ਮਹਾਰਾਜ ਸਾਨੂੰ ਵਾਰ-ਵਾਰ ਸਮਝਾਉਣ ਦਾ ਯਤਨ ਕਰਦੇ ਆ ਕਿ ਬੰਦੇ ਦੀ ਜਿਹੜੀ ਛੋਟੀ ਸੋਚ ਹੋ ਜਾਣੀ, ਲੋਭ ਦੇ ਵਿੱਚ ਆ ਜਾਣਾ, ਜਾਂ ਲੋਭ ਦੇ ਵਿੱਚ ਆ ਕੇ ਅੱਜ ਕੱਲ੍ਹ ਲੋਕ ਕਿੰਨਾ ਕੁਝ ਕਰ ਦਿੰਦੇ, ਥੋੜ੍ਹੇ ਥੋੜ੍ਹੇ ਪੈਸਿਆਂ ਬਦਲੇ ਲੋਕੀ ਬੰਦੇ ਇਨਸਾਨ ਲੋਕਾਂ ਨੂੰ ਮਾਰ ਦਿੰਦੇ ਆ, ਕਿੰਨਾ ਕੁਝ ਕਰਦੇ ਆ, ਬੁਰੇ ਕੰਮ ਕਰ ਦਿੰਦੇ ਨੇ ਲੋਕ। ਮਹਾਰਾਜ ਕਹਿੰਦੇ ਇਹਨਾਂ ਤੋਂ ਜੋ ਜਿਹੜਾ ਬਚ ਜਾਂਦਾ ਆ ਉਹ ਇਸ ਅੰਧਕੂਪ ਦੇ ਵਿੱਚੋਂ ਬਚ ਜਾਂਦਾ, ਨਿਕਲ ਜਾਂਦਾ ਬਾਹਰ। ਤੇ ਉਹ ਕੱਢਦਾ ਕੌਣ ਆ? ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਉਹ ਪਰਮੇਸ਼ਰ ਦਾ ਨਾਮ ਆ ਜਿਹੜਾ, ਉਹ ਪਾਰ ਉਤਾਰਾ ਕਰਦਾ ਬੰਦੇ ਦਾ, ਤੇ ਇਹ ਫਿਰ ਬੰਦਾ ਸੰਸਾਰ ਸਾਗਰ ਤੋਂ ਤਰ ਜਾਂਦਾ।